ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦਾ ਜੋ ਕਿ ਆਪਣਾ ਪੰਜਾਬੀ ਮਾਸਟਰ ਕੇਡਰ ਲਈ ਅੱਜ ਦਾ ਆਪਣਾ ਬਾਰਾਂ ਨੰਬਰ ਤੇ ਲੈਕਚਰ ਹੈਗਾ ਆਪਣਾ ਇਹ, ਠੀਕ ਹੈ। ਇਸ ਤੋਂ ਪਹਿਲਾਂ ਆਪਣੇ ਗਿਆਰਾਂ ਲੈਕਚਰ ਲੱਗ ਚੁੱਕੇ ਨੇ। ਉਹਦੇ ਵਿੱਚ ਆਪਾਂ ਅਲੱਗ-ਅਲੱਗ ਕਹਾਣੀਕਾਰ, ਭਾਵ ਕਿ ਆਧੁਨਿਕ ਕਾਵਿ ਦੇ ਜੋ ਕਿ ਕਵੀ ਸੀਗੇ, ਉਹ ਆਪਾਂ ਕਰ ਰਹੇ ਸੀਗੇ। ਅੱਜ ਦੀ ਕਲਾਸ ਦੇ ਵਿੱਚ ਆਪਾਂ ਕਰਾਂਗੇ ਜੋ ਕਿ ਆਪਣਾ ਕਵੀ ਹੈਗਾ ਪਾਸ਼, ਠੀਕ ਹੈ ਜੀ, ਤਾਂ ਉਹਦੇ ਬਾਰੇ ਗੱਲ ਕਰ ਲੈਂਦੇ ਹੈਗੇ। ਤੇ ਜੋ ਵਿਦਿਆਰਥੀ ਸਾਡੇ ਚੈਨਲ ਤੇ ਨਵੇਂ ਆਏ ਨੇ, ਉਹ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਤੇ ਆਪਣੀ ਕਲਾਸ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰ ਦਿਆ ਕਰੋ ਤੇ telegram channel ਜ਼ਰੂਰ ਜੁਆਇਨ ਕਰ ਲਿਓ। ਉੱਥੇ ਜੋ ਕਿ pdf ਹੁੰਦੇ ਨੇ, ਮੈਂ ਤੁਹਾਨੂੰ ਅਪਲੋਡ ਕਰਦਾ ਹੁੰਦਾ, ਠੀਕ ਹੈ ਜੀ। ਤੇ ਅੱਜ ਦੀ ਕਲਾਸ ਦਾ ਜੋ pdf ਹੈਗਾ, ਉਹ ਵੀ ਤੁਹਾਨੂੰ ਮੈਂ ਆਪਣੇ telegram channel ਤੇ ਸ਼ੇਅਰ ਕਰਾਂਗਾ, ਠੀਕ ਹੈ। ਤੇ ਹੁਣ ਸ਼ੁਰੂਆਤ ਕਰਦੇ ਹੈਗੇ। ਸਭ ਤੋਂ ਪਹਿਲਾਂ ਜੇ ਗੱਲ ਗੱਲ ਕਰੀਏ ਆਪਾਂ, ਜੋ ਕਿ ਪਾਸ਼ ਸੀਗਾ ਆਪਣਾ ਕਵੀ, ਆਧੁਨਿਕ ਕਵੀ ਦਾ ਸੀਗਾ ਇਹ, ਠੀਕ ਹੈ। ਤਾਂ ਇਹਦੇ ਵਿੱਚ ਜੋ ਕਿ ਜਨਮ ਹੋਇਆ ਸੀਗਾ, ਜਨਮ ਇਹਨਾਂ ਦਾ ਹੋਇਆ ਸੀਗਾ ਨੌਂ ਸਤੰਬਰ ਉੱਨੀ ਸੌ ਪੰਜਾਹ ਨੂੰ, ਠੀਕ ਹੈ ਜੀ। ਤੇ ਇਸ ਤੋਂ ਬਾਅਦ ਜੋ ਕਿ ਜਨਮ ਸਥਾਨ ਸੀਗਾ ਇਹਨਾਂ ਦਾ, ਪਿੰਡ ਸੀਗਾ ਤਲਵੰਡੀ ਸਲੇਮ, ਇਹ ਪੈਂਦਾ ਸੀਗਾ ਜ਼ਿਲ੍ਹਾ ਜਲੰਧਰ ਦੇ ਵਿੱਚ, ਠੀਕ ਹੈ। ਤੇ ਜੋ ਕਿ ਇਹਨਾਂ ਦੇ ਪਿਤਾ ਜੀ ਦਾ ਨਾਮ ਸੀਗਾ, ਪਿਤਾ ਜੀ ਦਾ ਨਾਮ ਸੀਗਾ ਸੋਹਣ ਸਿੰਘ ਸੰਧੂ। ਤੇ ਇਹਨਾਂ ਦੀ ਜੋ ਕਿ ਮਾਤਾ ਜੀ ਸੀਗੀ, ਮਾਤਾ ਦਾ ਨਾਮ ਸੀਗਾ ਨਸੀਬ ਕੌਰ ਸਿੰਘ ਸੋਮ, ਠੀਕ ਹੈ। ਅਗਲੀ ਸਲਾਈਡ ਉੱਪਰ ਚੱਲਦੇ ਹੈਗੇ। ਅਗਲੀ ਸਲਾਈਡ ਦੇ ਵਿੱਚ ਜੋ ਕਿ ਅਵਤਾਰ ਸਿੰਘ ਸੰਧੂ ਸੀਗੇ, ਤਾਂ ਇਹ ਪਾਸ਼ ਇੱਕ ਮੱਧਵਰਤੀ ਕਿਸਾਨ ਪਰਿਵਾਰ ਨਾਲ ਸੰਬੰਧ ਰੱਖਦਾ ਸੀਗਾ, ਠੀਕ ਹੈ। ਤਾਂ ਅਵਤਾਰ ਸਿੰਘ ਸੰਧੂ ਜੋ ਕਿ ਪਾਸ਼ ਦੇ ਪਿਤਾ ਸੀਗੇ, ਤਾਂ ਉਹ ਫੌਜ ਦੇ ਵਿੱਚ ਨੌਕਰੀ ਕਰਦੇ ਸੀਗੇ ਅਤੇ ਅਹ, ਕਵਿਤਾ ਲਿਖਣ ਦੇ ਸ਼ੌਕੀਨ ਵੀ ਸੀਗੇ ਉਹ, ਠੀਕ ਹੈ ਜੀ। ਨੈਕਸਟ ਸਲਾਈਡ ਉੱਪਰ ਚੱਲਦੇ ਹਾਂ ਹੁਣ ਆਪਾਂ। ਤੁਹਾਨੂੰ ਕਲਾਸ ਕਿਵੇਂ ਲੱਗ ਰਹੀ ਹੈ ਤੇ ਲਾਸਟ ਤੇ ਕਮੈਂਟ ਜ਼ਰੂਰ ਕਰ ਦਿਓ, ਠੀਕ ਹੈ। ਨੈਕਸਟ ਸਲਾਈਡ ਦੇ ਵਿੱਚ ਹੈਗਾ, ਉੱਨੀ ਸੌ ਚੌਂਹਠ ਦੇ ਵਿੱਚ ਅੱਠਵੀਂ ਪਾਸ ਕਰਨ ਮਗਰੋਂ ਪਾਸ਼ ਨੇ ਜੋ ਕਿ ਕਪੂਰਥਲਾ ਵਿਖੇ ਸਥਾਪਿਤ ਤਕਨੀਕੀ ਸਕੂਲ ਵਿੱਚ ਦਾਖਲਾ ਲੈ ਲਿਆ ਸੀਗਾ, ਪਰ ਕਹਿੰਦੇ ਵੀ ਡਿਪਲੋਮਾ ਪਾਸ ਨਹੀਂ ਕੀਤਾ ਤੇ ਖੱਬੇ ਪੱਖੀ ਰਾਜਨੀਤਿਕ ਕਾਰਕੁਨਾਂ ਨਾਲ ਮੇਲਜੋਲ ਕਾਇਮ ਕਰ ਲਿਆ ਸੀਗਾ ਤੇ ਇਸ ਮੇਲਜੋਲ ਨੇ ਪਾਸ਼ ਦੀ ਜ਼ਿੰਦਗੀ ਨੂੰ ਇੱਕ ਅਨੋਖਾ ਮੋੜ ਦੇ ਦਿੱਤਾ ਸੀਗਾ, ਠੀਕ ਹੈ। ਨੈਕਸਟ ਸਲਾਈਡ ਉੱਪਰ ਉੱਨੀ ਸੌ ਸਤਾਹਠ ਦੇ ਵਿੱਚ ਕਹਿੰਦੇ ਵੀ ਜੋ ਕਿ ਪਾਸ਼ ਸੀਗੇ ਨੇ ਬੀਐਸਐਫ ਦੇ ਵਿੱਚ ਭਰਤੀ ਹੋਇਆ ਸੀਗਾ ਇਹ, ਪਰ ਕਹਿੰਦੇ ਵੀ ਤਿੰਨ ਮਹੀਨੇ ਬਾਅਦ ਇਹਨੇ ਨੌਕਰੀ ਇਹਨੇ ਛੱਡਤੀ ਸੀਗੀ। ਇਸ ਤੋਂ ਬਾਅਦ ਸਾਲ ਉੱਨੀ ਸੌ ਅਠਾਹਠ ਦੇ ਵਿੱਚ ਨਕਸਲਬਾੜੀ ਜੋ ਕਿ ਲਹਿਰ ਨੇ ਪੰਜਾਬ ਦੇ ਵਿੱਚ ਜ਼ੋਰ ਫੜਿਆ ਹੋਇਆ ਸੀਗਾ ਤੇ ਕਹਿੰਦੇ ਵੀ ਅਠਾਰਾਂ ਸਾਲਾਂ ਦਾ ਪਾਸ਼ ਇਸ ਲਹਿਰ ਦੇ ਵਿੱਚ ਸ਼ਾਮਲ ਹੋ ਗਿਆ ਸੀਗਾ। ਜਦੋਂ ਪਾਸ਼ ਅਠਾਰਾਂ ਸਾਲ ਦਾ ਸੀਗਾ ਤਾਂ ਉਹ ਇਸ ਲਹਿਰ ਦੇ ਵਿੱਚ ਸ਼ਾਮਲ ਹੋ ਚੁੱਕਿਆ ਸੀਗਾ। ਅਗਲਾ ਪੁਆਇੰਟ ਇਹਦੇ ਵਿੱਚ ਆ ਜਾਂਦਾ ਆਪਣਾ, ਕਹਿੰਦੇ ਵੀ ਉਹ ਮਾਰਕਸਵਾਦੀ ਵਿਚਾਰਧਾਰਾ ਤੋਂ ਬਹੁਤ ਜ਼ਿਆਦਾ ਪ੍ਰਭਾਵਿਤ ਸੀਗਾ, ਠੀਕ ਹੈ, ਜੋ ਕਿ ਪਾਸ਼ ਹੈਗਾ। ਇਸ ਤੋਂ ਬਾਅਦ ਅਗਲੀ ਸਲਾਈਡ ਚੱਲਦੇ ਹੁਣ ਆਪਾਂ।
ਕਹਿੰਦੇ ਵੀ ਪਾਸ ਦੀ ਜੋ ਕਿ ਜ਼ਿੰਦਗੀ ਦਾ ਉੱਨੀ ਸੌ ਬਹੱਤਰ ਤੋਂ ਲੈ ਕੇ ਉੱਨੀ ਸੌ ਪਚੱਤਰ ਤੱਕ ਦਾ ਜੋ ਕਿ ਸਮਾਂ ਸੀਗਾ, ਸਾਹਿਤਿਕ ਤੇ ਰਾਜਨੀਤਿਕ ਗਤੀਵਿਧੀਆਂ ਨਾਲ ਭਰਿਆ ਹੋਇਆ ਸੀਗਾ, ਠੀਕ ਹੈ ਜੀ। ਨੈਕਸਟ ਜੋ ਕਿ ਪੁਆਇੰਟ ਦੇ ਵਿੱਚ ਆਪਣਾ ਆ ਜਾਂਦਾ ਹੈ, ਕਹਿੰਦੇ ਵੀ ਉੱਨੀ ਸੌ ਛਿਹੱਤਰ ਦੇ ਵਿੱਚ ਪੜ੍ਹਾਈ ਦੁਬਾਰਾ ਸ਼ੁਰੂ ਕਰਕੇ ਪਾਸ ਨੇ ਦਸਵੀਂ ਤੇ ਗਿਆਰਵੀਂ ਪਾਸ ਕੀਤੀ ਸੀਗੀ, ਠੀਕ ਹੈ। ਇੱਥੇ ਸਪੈਲਿੰਗ ਮਿਸਟੇਕ ਹੈਗੀ, ਤਾਂ ਇੱਥੇ ਗਿਆਰਵੀਂ ਆਵੇਗਾ, ਠੀਕ ਹੈ। ਇਹ ਤੁਸੀਂ ਆਪਦਾ ਜੋ ਕਿ ਸੈਟਿੰਗ ਕਰ ਲਓ, ਜਾਂ ਮੈਂ ਜੋ ਅਪਲੋਡ ਕਰਾਂਗਾ ਤਾਂ ਆਪਣਾ pdf ਤਾਂ ਮੈਂ ਇਹਨੂੰ ਚੇਂਜ ਕਰ ਦਵਾਂਗਾ, ਠੀਕ ਹੈ ਜੀ। ਤਾਂ ਦਸਵੀਂ ਤੇ ਜੋ ਕਿ ਗਿਆਰਵੀਂ ਸੀਗੀ ਤਾਂ ਉੱਨੀ ਸੌ ਸੱਤਰ ਦੇ ਵਿੱਚ ਇਹਨੇ ਦੁਬਾਰਾ ਪੜ੍ਹਾਈ ਸ਼ੁਰੂ ਕਰਕੇ ਇਹਨਾਂ ਨੇ ਪਾਸ ਕਰੀ ਸੀਗੀ। ਜਲੰਧਰ ਦੇ ਈਵਨਿੰਗ ਕਾਲਜ ਤੋਂ ਇਹਨਾਂ ਨੇ ਬੀਏ ਕੀਤੀ ਸੀਗੀ ਪਾਸ ਨੇ, ਠੀਕ ਹੈ। ਨੈਕਸਟ ਇਹਦੇ ਵਿੱਚ ਪੁਆਇੰਟ ਆ ਜਾਂਦਾ ਆਪਣਾ, ਜੋ ਕਿ ਜੇਬੀਟੀ ਉੱਨੀ ਸੌ ਅਠੱਤਰ ਦੇ ਵਿੱਚ ਸ਼ੁਰੂ ਜਲੰਧਰ ਤੋਂ, ਪਰ ਪਾਸ ਇਹਨੇ ਕਪੂਰਥਲੇ ਦੇ ਸ਼ੇਖਪੁਰੇ ਤੋਂ ਕੀਤੀ ਸੀਗੀ, ਠੀਕ ਹੈ ਜੀ। ਇਸ ਗੱਲ ਨੂੰ ਨੋਟ ਕਰ ਲਿਓ, ਜੋ ਕਿ ਜੇਬੀਟੀ ਉੱਨੀ ਸੌ ਅਠੱਤਰ ਦੇ ਵਿੱਚ ਸ਼ੁਰੂ ਦੇ ਵਿੱਚ ਇਹਨੇ ਸ਼ੁਰੂ ਕਰੀ ਸੀ ਜਲੰਧਰ ਤੋਂ, ਪਰ ਪਾਸ ਇਹਨੇ ਕਰੀ ਸੀਗੀ ਕਪੂਰਥਲੇ ਦੇ ਸ਼ੇਖੂਪੁਰੇ ਤੋਂ, ਠੀਕ ਹੈ ਜੀ। ਇਸ ਤੋਂ ਬਾਅਦ ਨੈਕਸਟ ਆਪਣਾ ਪੁਆਇੰਟ ਆ ਜਾਂਦਾ ਹੈਗਾ, ਜੂਨ ਉੱਨੀ ਸੌ ਅਠੱਤਰ ਦੇ ਵਿੱਚ ਪਾਸ ਦਾ ਵਿਆਹ ਰਾਜਵਿੰਦਰ ਕੌਰ ਨਾਲ ਹੋਇਆ ਸੀਗਾ। ਇਸ ਤੋਂ ਬਾਅਦ ਉੱਨੀ ਜਨਵਰੀ ਉੱਨੀ ਸੌ ਬਿਆਸੀ ਨੂੰ ਧੀ ਵਿਕਲ ਦਾ ਜਨਮ ਹੋਇਆ, ਠੀਕ ਹੈ, ਉੱਨੀ ਜਨਵਰੀ ਉੱਨੀ ਸੌ ਬਿਆਸੀ। ਜੋ ਮੈਂ ਤੁਹਾਨੂੰ ਪੁਆਇੰਟ ਕਰਵਾ ਰਿਹਾ ਹਾਂ, ਮੋਸਟ ਇੰਪੋਰਟੈਂਟ ਪੁਆਇੰਟ ਨੇ, ਠੀਕ ਹੈ। ਤਾਂ ਸਾਰੇ ਸਾਰੇ ਜੋ ਨਾਲ ਨਾਲ ਆਪਦੇ ਨੋਟਸ ਤਿਆਰ ਕਰੀ ਜਾਓ, ਬਕਾਇਦਾ ਤੁਹਾਨੂੰ pdf ਵੀ ਮਿਲੇਗਾ, ਠੀਕ ਹੈ ਜੀ। ਇਸ ਤੋਂ ਬਾਅਦ ਨੈਕਸਟ ਸਲਾਈਡ ਉੱਪਰ ਚੱਲਦੇ ਹੈਗੇ। ਨੈਕਸਟ ਸਲਾਈਡ ਤੇ ਆਪਣਾ ਆ ਜਾਂਦਾ ਹੈਗਾ, ਠੀਕ ਹੈ ਜੀ। ਕਹਿੰਦੇ ਵੀ ਪਾਸ ਜੋ ਕਿ ਸਮਾਜਵਾਦੀ ਵਿਚਾਰਧਾਰਾ ਦਾ ਹਾਮੀ ਕਵੀ ਸੀਗਾ ਇਹ। ਪਾਸ ਦੀ ਸਾਰੀ ਕਵਿਤਾ ਦਾ ਜੋ ਕਿ ਅਹ ਰੰਗ ਸੰਬੋਧਨੀ ਸੀਗਾ ਤੇ ਕਹਿੰਦੇ ਸੰਵਾਦੀ ਸੁਰ ਵਾਲਾ ਇਹ ਹੈਗਾ ਸੀਗਾ, ਠੀਕ ਹੈ ਜੀ। ਅਮਰਜੀਤ ਸਿੰਘ ਗਰੇਵਾਲ ਅਨੁਸਾਰ ਕਹਿੰਦੇ ਵੀ ਪਾਸ ਨੇ ਫਾਸਿਜ਼ਮ ਖਿਲਾਫ ਸੰਪੂਰਨ ਯੁੱਧ ਛੇੜਿਆ ਸੀਗਾ ਤੇ ਕਹਿੰਦੇ ਵੀ ਉਹ ਵੀਹਵੀਂ ਸਦੀ ਵਿੱਚ ਪੈਦਾ ਹੋਣ ਵਾਲਾ ਨਾਟਕ ਦਾ ਸ਼ਾਇਦ ਇੱਕੋ ਇੱਕ ਸੱਚਾ ਵਾਰਸ ਸੀਗਾ ਜੀ। ਕਹਿੰਦੇ ਅਗਲੀ ਸਲਾਈਡ ਉੱਪਰ ਚੱਲਦੇ ਹੈਗੇ। ਨੈਕਸਟ ਇਹਦੇ ਵਿੱਚ ਆ ਜਾਂਦਾ ਜੋ ਕਿ ਪਾਸ ਕਹਿੰਦੇ ਤੀਜੇ ਦੌਰ ਦਾ ਕਵੀ ਸੀਗਾ, ਜਿਸਨੇ ਕਹਿੰਦਾ ਵੀ ਤਿੰਨ ਕਾਵਿ ਸੰਗ੍ਰਹਿ ਆਪਦੇ ਪ੍ਰਕਾਸ਼ਿਤ ਕਰੇ ਸੀਗੇ, ਠੀਕ ਹੈ। ਸਭ ਤੋਂ ਪਹਿਲਾ ਕਾਵਿ ਸੰਗ੍ਰਹਿ ਹੈਗਾ ਲੋਕ ਕਥਾ, ਜੋ ਕਿ ਉੱਨੀ ਸੌ ਸੱਤਰ ਦੇ ਵਿੱਚ ਪ੍ਰਕਾਸ਼ਿਤ ਹੋਇਆ ਸੀਗਾ। ਇਸ ਤੋਂ ਬਾਅਦ ਹੈਗਾ ਉੜਦੇ ਬਾਜਾਂ ਮਗਰ, ਜੋ ਕਿ ਪ੍ਰਕਾਸ਼ਿਤ ਹੋਇਆ ਸੀਗਾ ਜੀ ਆਪਣਾ ਉੱਨੀ ਸੌ ਤਿਹੱਤਰ ਦੇ ਵਿੱਚ, ਠੀਕ ਹੈ। ਇਸ ਤੋਂ ਬਾਅਦ ਆਪਣਾ ਅੱਗੇ ਆ ਜਾਂਦਾ ਹੈਗਾ, ਕਹਿੰਦੇ ਵੀ ਸਾਡੇ ਸਮਿਆਂ ਵਿੱਚ, ਜੋ ਕਿ ਇਹ ਕਾਵਿ ਸੰਗ੍ਰਹਿ ਹੈਗਾ, ਇਹ ਪ੍ਰਕਾਸ਼ਿਤ ਹੋਇਆ ਸੀਗਾ ਉੱਨੀ ਸੌ ਅਠੱਤਰ ਦੇ ਵਿੱਚ, ਠੀਕ ਹੈ। ਤੇ ਜੋ ਕਿ ਆਖਰੀ ਕਾਵਿ ਸੰਗ੍ਰਹਿ ਸੀਗਾ ਸਾਡੇ ਸਮਿਆਂ ਵਿੱਚ, ਉਹਦੇ ਵਿੱਚ ਅਹ ਅਠਾਈ ਕਵਿਤਾਵਾਂ ਸੀਗੀਆਂ, ਠੀਕ ਹੈ ਜੀ।
ਜੋ ਕਿ ਤੀਜਾ ਆਪਾਂ ਉੱਨੀ ਸੌ ਅਠੱਤਰ ਵਿੱਚ ਇਹਨੇ ਪ੍ਰਕਾਸ਼ਿਤ ਕਰਿਆ ਸੀਗਾ, ਤਾਂ ਉਹਦੇ ਵਿੱਚ ਅਠਾਈ ਇਹਨਾਂ ਦੀਆਂ ਕਵਿਤਾਵਾਂ ਸੀਗੀਆਂ, ਠੀਕ ਹੈ। ਨੈਕਸਟ ਸਲਾਈਡ ਉੱਪਰ ਕੀ ਹੈ? ਕਹਿੰਦੇ ਵੀ ਪਾਸ ਨੇ ਕਹਿੰਦੇ ਵੀ ਆਪਣੀ ਪਹਿਲੀ ਕਵਿਤਾ ਸਿਰਫ ਪੰਦਰਾਂ ਸਾਲ ਦੀ ਉਮਰ ਦੇ ਵਿੱਚ ਲਿਖੀ ਸੀ, ਠੀਕ ਹੈ। ਅਗਰ ਤੁਹਾਨੂੰ ਕੁਐਸਚਨ ਪੁੱਛਿਆ ਜਾਵੇ ਵੀ ਪਾਸ ਨੇ ਜੋ ਕਿ ਆਪਣੀ ਪਹਿਲੀ ਕਵਿਤਾ ਇਹ ਕਦੋਂ ਲਿਖੀ ਸੀਗੀ, ਤਾਂ ਤੁਸੀਂ ਉੱਥੇ ਆਨਸਰ ਲਗਾਓਗੇ ਵੀ ਪੰਦਰਾਂ ਸਾਲ ਦੀ ਉਮਰ ਦੇ ਵਿੱਚ ਉਹਨਾਂ ਨੇ ਆਪਣੀ ਪਹਿਲੀ ਕਵਿਤਾ ਲਿਖੀ ਸੀਗੀ, ਠੀਕ ਹੈ ਜੀ। ਤੇ ਕਹਿੰਦੇ ਵੀ ਪਾਸ ਨੂੰ ਕਿਸੇ ਲੜਕੀ ਨਾਲ ਪਿਆਰ ਸੀਗਾ ਤੇ ਉਸ ਨਾਲ ਪਾਸ ਦਾ ਵਿਆਹ ਨਾ ਹੋ ਸਕਿਆ। ਪਾਸ ਨੇ ਜਦੋਂ ਜਲੰਧਰ ਛਾਉਣੀ ਦੇ ਵਿੱਚ ਜੈਨ ਹਾਈ ਸਕੂਲ ਵਿੱਚ ਨੌਵੀਂ ਪਾਸ ਕਰਨ ਲਈ ਦੁਬਾਰਾ ਦਾਖਲਾ ਲਿਆ ਸੀਗਾ, ਤਾਂ ਉੱਥੇ ਕਹਿੰਦੇ ਵੀ ਇੱਕ ਅਧਿਆਪਕਾ ਪ੍ਰਵੇਸ਼ ਨਾਲ ਆਦਰਸ਼ਕ ਮੋਹ ਪੈ ਗਿਆ ਸੀਗਾ ਪਾਸ ਨਾਲ, ਠੀਕ ਹੈ। ਨੈਕਸਟ ਸਲਾਈਡ ਉੱਪਰ ਚੱਲਦੇ ਹਾਂ ਜੀ। ਇਸ ਤੋਂ ਬਾਅਦ ਇਹ ਕਹਿੰਦੇ ਵੀ ਕਿਹਾ ਜਾਂਦਾ ਹੈਗਾ ਵੀ ਕਿ ਪ੍ਰਵੇਸ਼ ਨਾਮ ਦੇ ਪਹਿਲੇ ਅਤੇ ਆਖਰੀ ਅੱਖਰਾਂ ਨੂੰ ਮਿਲਾ ਕੇ ਅਵਤਾਰ ਸਿੰਘ ਸੰਧੂ ਨੇ ਆਪਣਾ ਉਪਨਾਮ ਪਾਸ ਰੱਖ ਲਿਆ ਸੀਗਾ, ਠੀਕ ਹੈ ਜੀ। ਤਾਂ ਡਾਕਟਰ ਤੇਜਵੰਤ ਸਿੰਘ ਅਨੁਸਾਰ ਪਾਸ ਨੇ ਕਹਿੰਦੇ ਵੀ ਸੋਲੋਖੋਵ ਦੇ ਨਾਵਲ ਤੇ ਡਾਨ ਵਹਿੰਦਾ ਰਿਹਾ ਦੇ ਨਾਇਕਾ ਪਾਸਾਂ ਤੋਂ ਪ੍ਰਭਾਵਿਤ ਹੋ ਕੇ ਪਾਸ ਨਾਲ ਅਪਣਾਇਆ ਤੇ ਅਵਤਾਰ ਸਿੰਘ ਸੰਧੂ ਦਾ ਨਾਂ ਨੂੰ ਬਿਲਕੁਲ ਅਲੋਪ ਹੀ ਕਰ ਲਿਆ ਸੀਗਾ, ਠੀਕ ਹੈ। ਨੈਕਸਟ ਕੀ ਹੈ ਇਹਦੇ ਵਿੱਚ? ਕਹਿੰਦੇ ਵੀ ਪਾਸ ਨੇ ਉੱਨੀ ਸੌ ਬਹੱਤਰ ਦੇ ਵਿੱਚ ਸਿਆੜ ਨਾਂ ਦਾ ਪਰਚਾ ਜਾਰੀ ਕੀਤਾ ਸੀਗਾ, ਕਹਿੰਦੇ ਵੀ ਜੋ ਸਿਰਫ ਇੱਕ ਸਾਲ ਚੱਲਿਆ ਸੀਗਾ ਜੀ, ਠੀਕ ਹੈ। ਉੱਨੀ ਸੌ ਤਿਹੱਤਰ ਦੇ ਵਿੱਚ ਕਹਿੰਦੇ ਵੀ ਉਸਨੇ ਪੰਜਾਬੀ ਸਾਹਿਤ ਵਿੱਚ ਸੱਭਿਆਚਾਰਕ ਮੰਚ ਸਥਾਪਿਤ ਕੀਤਾ ਸੀਗਾ, ਜੋ ਕਿ ਪਾਸ ਸੀਗਾ ਆਪਣਾ। ਕਹਿੰਦੇ ਵੀ ਪਾਸ ਦੀ ਪਹਿਲੀ ਪ੍ਰਕਾਸ਼ਿਤ ਕਾਵਿ ਪੁਸਤਕ ਲੋਕ ਕਥਾ ਸੀਗੀ, ਠੀਕ ਹੈ, ਜੋ ਕਿ ਕ੍ਰਾਂਤੀ ਵਿਚਾਰਾਂ ਨਾਲ ਭਰਪੂਰ ਕਵਿਤਾ ਸੀਗੀ ਇਹਨਾਂ ਦੀ ਇਹ, ਠੀਕ ਹੈ ਜੀ। ਅੱਗੇ ਚੱਲਦੇ ਹੈਗੇ, ਅੱਗੇ ਇਹਨਾਂ ਦਾ ਪੁਆਇੰਟ ਆ ਜਾਂਦਾ, ਕਹਿੰਦੇ ਵੀ ਪਾਸ ਦੀ ਕਹਿੰਦੇ ਦੂਜੀ ਪੁਸਤਕ ਸੀਗੀ ਜੋ ਕਿ ਉੱਨੀ ਸੌ ਤਰਤਾਲੀ ਦੇ ਵਿੱਚ ਪ੍ਰਕਾਸ਼ਿਤ ਹੋਈ ਸੀਗੀ, ਠੀਕ ਹੈ। ਉੜਦੇ ਬਾਜਾਂ ਮਗਰ ਸਾਲ ਉੱਨੀ ਸੌ ਚੁਹੱਤਰ ਦੇ ਵਿੱਚ ਪ੍ਰਕਾਸ਼ਿਤ ਹੋਈ, ਠੀਕ ਹੈ ਜੀ। ਤੇ ਕਹਿੰਦੇ ਵੀ ਇਸੇ ਸਾਲ ਰੇਲਵੇ ਦੀ ਹੜਤਾਲ ਦੇ ਵਿੱਚ ਸ਼ਾਮਲ ਹੋਣ ਕਰਕੇ ਪਾਸ ਨੂੰ ਜੇਲ੍ਹ ਵੀ ਜਾਣਾ ਪਿਆ ਸੀਗਾ ਜੀ, ਠੀਕ ਹੈ। ਅਗਲਾ ਇਹਦੇ ਵਿੱਚ ਪੁਆਇੰਟ ਆ ਜਾਂਦਾ, ਕਹਿੰਦੇ ਵੀ ਜੇਲ੍ਹ ਤੋਂ ਵਾਪਸ ਆ ਕੇ ਜਦੋਂ ਪਾਸ ਨੇ ਹੋਮ ਜਯੋਤੀ ਪੱਤਰਿਕਾ ਦੀ ਸੰਪਾਦਨਾ ਦਾ ਕੰਮ ਸੰਭਾਲਿਆ ਸੀਗਾ, ਤਾਂ ਉੱਥੇ ਕਹਿੰਦੇ ਵੀ ਪਾਸ ਨੇ ਲੰਡਨ ਤੋਂ ਪ੍ਰਕਾਸ਼ਿਤ ਹੋਣ ਵਾਲੇ ਪੱਤਰ ਦੇਸ਼ ਪ੍ਰਦੇਸ਼ ਵਿੱਚ ਪੱਤਰ ਪ੍ਰੇਰਕ ਵਜੋਂ ਕੰਮ ਕੀਤਾ ਸੀਗਾ। ਅੱਗੇ ਇਹਦੇ ਵਿੱਚ ਆਪਣਾ ਪੁਆਇੰਟ ਆ ਜਾਂਦਾ, ਕਹਿੰਦੇ ਵੀ ਸਾਲ ਉੱਨੀ ਸੌ ਉਨਾਸੀ ਦੇ ਵਿੱਚ ਪਾਸ ਨੇ ਗੁਰੂ ਨਾਨਕ ਨੈਸ਼ਨਲ ਮਿਡਲ ਸਕੂਲ ਦੇ ਵਿੱਚ ਇੱਕ ਪਿੰਡ ਖੋਲ੍ਹਿਆ ਸੀਗਾ, ਠੀਕ ਹੈ। ਉਹਦੇ ਵਿੱਚ ਪਿੰਡ ਦੇ ਵਿੱਚ ਖੋਲ੍ਹਿਆ ਸੀ ਸਕੂਲ ਇੱਕ, ਠੀਕ ਹੈ। ਤੇ ਅਤੇ ਕਹਿੰਦੇ ਵੀ ਹੱਥ ਲਿਖਤੀ ਪਰਚਾ ਹਾਕ ਵੀ ਜਾਰੀ ਕੀਤਾ ਸੀਗਾ, ਪਰ ਕਹਿੰਦਾ ਵੀ ਦੋਵੇਂ ਹੀ ਬਹੁਤ ਦੇਰ ਨਾ ਚੱਲ ਸਕੇ, ਠੀਕ ਹੈ ਜੀ। ਅਗਲੇ ਪੁਆਇੰਟ ਦੇ ਵਿੱਚ ਚੱਲਦੇ ਹੁਣ ਆਪਾਂ। ਅਗਲੇ ਪੁਆਇੰਟ ਦੇ ਵਿੱਚ ਇਹਨਾਂ ਦਾ ਆ ਜਾਂਦਾ, ਕਹਿੰਦੇ ਵੀ ਪਾਸ ਨੇ ਆਪਣੀ ਡਾਇਰੀ ਆਪਣੇ ਆਪ ਨਾਲ ਗੱਲਾਂ ਵਿੱਚ ਲਿਖੀ ਸੀਗੀ। ਉਸਨੇ ਮਿਲਖਾ ਸਿੰਘ ਲਈ ਉਸਦੀ ਸਵੈ ਜੀਵਨੀ ਫਲਾਈਂਗ ਸਿੱਖ ਵੀ ਲਿਖ ਕੇ ਦਿੱਤੀ ਸੀਗੀ, ਠੀਕ ਹੈ। ਪਾਸ ਨੇ ਮਿਲਖਾ ਸਿੰਘ ਨੂੰ ਤੁਸੀਂ ਸਭ ਜਾਣਦੇ ਹੋਵੋਗੇ, ਠੀਕ ਹੈ ਜੀ। ਤੇ ਪੱਛਮੀ ਕਵੀ ਜੋ ਕਿ ਪਾਬਲੋ ਨੈਰੂਦਾ ਸੀਗਾ ਵਰਗਾ ਕਵੀ ਬਣਨਾ ਪਾਸ ਦਾ ਸੁਪਨਾ ਸੀਗਾ ਜੀ, ਠੀਕ ਹੈ। ਹੁਣ ਤੁਸੀਂ ਸਰਚ ਕਰਕੇ ਦੇਖਿਓ ਵੀ ਇਹ ਕਿਹੜਾ ਕਵੀ ਸੀਗਾ, ਪਾਬਲੋ, ਠੀਕ ਹੈ, ਪਾਬਲੋ ਨੈਰੂਦਾ।
ਤੇ ਨੈਕਸਟ ਪੁਆਇੰਟ ਇਹਦੇ ਵਿੱਚ ਕਹਿੰਦੇ ਵੀ ਪਾਸ ਨੇ ਖਾਲਿਸਤਾਨ ਦੀ ਮੰਗ ਦੇ ਵਿਰੁੱਧ ਅੱਸੀ ਐਂਟੀ ਸੰਤਾਲੀ ਫਰੰਟ ਨਾਂ ਦਾ ਇੱਕ ਪਰਚਾ ਚਲਾਇਆ ਸੀਗਾ, ਠੀਕ ਹੈ, ਜੋ ਕਿ ਉੱਨੀ ਸੌ ਛਿਆਸੀ ਦੇ ਵਿੱਚ ਅਮਰੀਕਾ ਨਿਵਾਸ ਦੌਰਾਨ ਜਾਰੀ ਕੀਤਾ ਸੀਗਾ ਜੀ ਇਹਨਾਂ ਨੇ, ਠੀਕ ਹੈ। ਅਗਲਾ ਇਹਦੇ ਵਿੱਚ ਪੁਆਇੰਟ ਆ ਜਾਂਦਾ, ਕਹਿੰਦੇ ਵੀ ਸਾਲ ਉੱਨੀ ਸੌ ਅਠਾਸੀ ਦੇ ਵਿੱਚ ਯੂ ਐਸ ਏ ਦਾ ਵੀਜ਼ਾ ਨਵਿਆਉਣ ਲਈ ਪਾਸ ਪੰਜਾਬ ਵਿੱਚ ਆਇਆ ਹੋਇਆ ਸੀਗਾ ਤੇ ਕਹਿੰਦੇ ਵੀ ਚੌਵੀ ਮਾਰਚ ਨੂੰ ਉਸਨੇ ਦਿੱਲੀ ਵਿੱਚ ਜਾਣਾ ਸੀ, ਪਰ ਕਹਿੰਦੇ ਵੀ ਤੇਈ ਮਾਰਚ ਉੱਨੀ ਸੌ ਅਠਾਸੀ ਨੂੰ ਪਾਸ ਤੇ ਉਸਦੇ ਇੱਕ ਮਿੱਤਰ ਮਿੱਤਰ ਜੋ ਕਿ ਅਹ ਹੰਸ ਰਾਜ ਨੂੰ ਖੇਤਾਂ ਵਿੱਚ ਖਾਲਿਸਤਾਨੀਆਂ ਨੇ ਗੋਲੀਆਂ ਨਾਲ ਭੁੰਨਤਾ ਸੀਗਾ, ਠੀਕ ਹੈ। ਅਗਲਾ ਪੁਆਇੰਟ ਦੇ ਵਿੱਚ ਕੀ ਹੈਗਾ? ਕਹਿੰਦੇ ਵੀ ਭਗਤ ਸਿੰਘ ਵਰਗੇ ਕ੍ਰਾਂਤੀਕਾਰੀ ਵਿਚਾਰਾਂ ਨੂੰ ਪ੍ਰਣਾਏ ਪਾਸ ਨੇ ਵੀ ਉਸਦੇ ਵਾਂਗ ਹੀ ਤੇਈ ਮਾਰਚ ਨੂੰ ਸ਼ਹੀਦੀ ਰੁਤਬਾ ਹਾਸਲ ਕੀਤਾ ਸੀਗਾ। ਅਗਲਾ ਪੁਆਇੰਟ ਦੇ ਵਿੱਚ ਆਉਂਦਾ, ਕਹਿੰਦੇ ਵੀ ਪਾਸ ਦੀ ਮੌਤ ਮਗਰੋਂ ਅਮਰਜੀਤ ਚੰਦਨ ਨੇ ਪਾਸ ਦੀਆਂ ਅਣਛਪੀਆਂ ਕਵਿਤਾਵਾਂ ਦਾ ਸੰਪਾਦਨ ਕੀਤਾ ਸੀਗਾ। ਪੰਜਾਬੀ ਕਾਵਿ ਜਗਤ ਵਿੱਚ ਪਾਸ ਨੂੰ ਕ੍ਰਾਂਤੀ ਦਾ ਮੈਟਾਫਰ ਕਿਹਾ ਮੰਨਿਆ ਜਾਂਦਾ ਹੈਗਾ ਜਾਂ ਕਿਹਾ ਜਾਂਦਾ ਹੈਗਾ, ਠੀਕ ਹੈ। ਇਸ ਪੁਆਇੰਟ ਨੂੰ ਨੋਟ ਕਰ ਲਿਓ, ਇੰਪੋਰਟੈਂਟ ਹੈਗਾ ਇਹ ਵੀ ਜੋ ਕਿ ਪੰਜਾਬੀ ਕਾਵਿ ਜਗਤ ਵਿੱਚ ਪਾਸ ਨੂੰ ਕ੍ਰਾਂਤੀ ਦਾ ਮੈਟਾਫਰ ਮੰਨਿਆ ਜਾਂਦਾ ਹੈ, ਠੀਕ ਹੈ ਜੀ। ਅਗਲਾ ਪੁਆਇੰਟ ਦੇ ਵਿੱਚ ਹੈਗਾ ਵੀ ਜ਼ਿਆਦਾਤਰ ਖੁੱਲੀ ਕਵਿਤਾ ਲਿਖਣ ਵਾਲੇ ਪਾਸ ਨੇ ਕੁਝ ਗਜ਼ਲਾਂ ਤੇ ਗੀਤ ਵੀ ਲਿਖੇ ਸੀਗੇ ਇਹਨਾਂ ਨੇ, ਠੀਕ ਹੈ ਜੀ। ਅਗਲੀ ਸਲਾਈਡ ਉੱਪਰ ਚੱਲਦੇ ਹਾਂ ਜੀ। ਨੈਕਸਟ ਆਪਣਾ ਆ ਜਾਂਦਾ ਵੀ ਖਿਲਰੇ ਹੋਏ ਵਰਕੇ ਮੌਤ ਉਪਰੰਤ ਕਹਿੰਦੇ ਉੱਨੀ ਸੌ ਉਨਾਨਵੇਂ ਦੇ ਵਿੱਚ ਪ੍ਰਕਾਸ਼ਿਤ ਕਾਵਿ ਸੰਗ੍ਰਹਿ ਇਹਨਾਂ ਦਾ ਹੈਗਾ ਇੱਕ, ਠੀਕ ਹੈ ਜੀ, ਖਿਲਰੇ ਹੋਏ ਵਰਕੇ, ਠੀਕ ਹੈ, ਜੋ ਕਿ ਮੌਤ ਦੇ ਉਪਰੰਤ ਇਹਨਾਂ ਨੇ ਪ੍ਰਕਾਸ਼ਿਤ ਕਰਿਆ ਸੀ ਉੱਨੀ ਸੌ ਉਨਾਨਵੇਂ ਦੇ ਵਿੱਚ, ਠੀਕ ਹੈ ਜੀ। ਮੌਤ ਤੋਂ ਬਾਅਦ ਕਿਸੇ ਹੋਰ ਨੇ ਇਹ ਪ੍ਰਕਾਸ਼ਿਤ ਕੀਤਾ ਸੀਗਾ, ਉੱਨੀ ਸੌ ਉਨਾਨਵੇਂ ਵਿੱਚ ਇਹ ਪ੍ਰਕਾਸ਼ਿਤ ਹੋਇਆ ਸੀਗਾ। ਕੁਝ ਹੋਰ ਇਹਨਾਂ ਦੇ ਸੰਗ੍ਰਹਿ ਜਾਣ ਲੈਂਦੇ, ਕਾਵਿ ਸੰਗ੍ਰਹਿ, ਠੀਕ ਹੈ, ਜਿਵੇਂ ਅਸੀਂ ਲੜਾਂਗੇ ਸਾਥੀ, ਠੀਕ ਹੈ ਜੀ, ਇਹ ਇੱਕ ਸੰਕਲਨ ਹੈਗਾ। ਨੈਕਸਟ ਹੈਗਾ ਅੱਖਰ ਅੱਖਰ, ਸਮੁੱਚੀ ਕਵਿਤਾ ਜੀ ਇਹ, ਠੀਕ ਹੈ। ਇਸ ਤੋਂ ਬਾਅਦ ਹੈ ਸਭ ਤੋਂ ਖਤਰਨਾਕ, ਇੱਕ ਸਮੁੱਚਾ ਇੱਕ ਕਾਵਿ ਸੰਗ੍ਰਹਿ ਜਿਹਦਾ ਨਾਮ ਹੈਗਾ ਸਭ ਤੋਂ ਖਤਰਨਾਕ, ਠੀਕ ਹੈ ਜੀ। ਅਗਲੀ ਸਲਾਈਡ ਉੱਪਰ ਚੱਲਦੇ ਹੈਗੇ। ਨੈਕਸਟ ਆਪਣਾ ਆ ਜਾਂਦਾ ਕਹਿੰਦੇ ਵੀ ਸਭ ਤੋਂ ਖਤਰਨਾਕ ਕਾਵਿ ਸੰਗ੍ਰਹਿ ਦਸਤਕ ਪ੍ਰਕਾਸ਼ਨ ਲੁਧਿਆਣਾ ਵੱਲੋਂ ਪ੍ਰਕਾਸ਼ਿਤ ਕੀਤਾ ਸੀਗਾ, ਠੀਕ ਹੈ, ਜੋ ਕਿ ਸਭ ਤੋਂ ਖਤਰਨਾਕ ਕਾਵਿ ਸੰਗ੍ਰਹਿ ਹੈਗਾ, ਸਭ ਤੋਂ ਖਤਰਨਾਕ ਇਹ ਨਾਮ, ਠੀਕ ਹੈ ਜੀ। ਤੇ ਇਹਨੂੰ ਪ੍ਰਕਾਸ਼ਿਤ ਕਿਹਨੇ ਕਰਿਆ ਸੀਗਾ ਜੀ? ਇਹ ਲੁਧਿਆਣਾ ਵੱਲੋਂ ਇਹ ਪ੍ਰਕਾਸ਼ਿਤ ਕੀਤਾ ਗਿਆ ਸੀਗਾ। ਸਭ ਤੋਂ ਖਤਰਨਾਕ ਕਵਿਤਾ ਸੰਗ੍ਰਹਿ ਵਿੱਚ ਪ੍ਰਮੁੱਖ ਕਵਿਤਾਵਾਂ ਜਿਵੇਂ ਇਹ ਥੱਲੇ ਲਿਖੀਆਂ ਹੋਈਆਂ ਨੇ ਵੀ ਬੇਦਖਲੀ ਲਈ ਬਿਨੈ ਪੱਤਰ, ਦੂਜੀ ਹੈਗੀ ਧਰਮ ਦੀਕਸ਼ਾ ਲਈ ਬਿਨੈ ਪੱਤਰ, ਠੀਕ ਹੈ। ਇਸ ਤੋਂ ਬਾਅਦ ਹੈਗਾ ਸੋਨੇ ਦੀ ਸਵੇਰ, ਪਾਸ ਦਾ ਗੀਤ ਦਾ ਇੱਕ ਸੰਗ੍ਰਹਿ ਹੈ, ਠੀਕ ਹੈ, ਸੋਨੇ ਦੀ ਸਵੇਰ, ਠੀਕ ਹੈ ਜੀ। ਨੈਕਸਟ ਸਲਾਈਡ ਉੱਪਰ ਚੱਲਦੇ ਹੈਗੇ। ਇਸ ਤੋਂ ਬਾਅਦ ਇਹਨਾਂ ਦੇ ਆ ਜਾਂਦੇ ਜੋ ਕਿ ਅਣਪ੍ਰਕਾਸ਼ਿਤ ਰਚਨਾਵਾਂ ਨੇ ਪਾਸ ਦੀਆਂ, ਅਗਲੀ ਸਲਾਈਡ ਦੇ ਉੱਪਰ ਆਪਣੀਆਂ ਆ ਚੁੱਕੀਆਂ ਨੇ। ਕਿਹੜੀ ਕਿਹੜੀਆਂ ਦੇ ਵਿੱਚ? ਢਾਣੀ ਰਜਿਸਟਰ, ਪਿਤਾ ਵੱਲੋਂ ਖੱਤ, ਭੈਣ ਵੱਲੋਂ ਖੱਤ, ਠੀਕ ਹੈ, ਇਹ ਤਿੰਨ ਅਣਪ੍ਰਕਾਸ਼ਿਤ ਰਚਨਾਵਾਂ ਨੇ ਇਹਨਾਂ ਦੀਆਂ, ਠੀਕ ਹੈ। ਇਸ ਤੋਂ ਬਾਅਦ ਹੁਣ ਆਪਾਂ ਨੈਕਸਟ ਸਲਾਈਡ ਉੱਪਰ ਚੱਲਦੇ ਹੈਗੇ। ਕਹਿੰਦੇ ਵੀ ਲੋਕ ਕਥਾ ਦੀ ਸਭ ਤੋਂ ਪਹਿਲੀ ਕਵਿਤਾ ਭਾਰਤ ਵਿੱਚ ਪੇਂਡੂ ਲੋਕਾਂ ਦੀ ਅਨਪੜ੍ਹਤਾ, ਖੜੋਤ ਤੇ ਪਿਛੇ ਪਿਛੜੇਪਣ ਨੂੰ ਸਰਾਪ ਵਜੋਂ ਪੇਸ਼ ਕੀਤਾ ਗਿਆ ਹੈਗਾ, ਜਿਹਦੇ ਵਿੱਚ ਕਹਿੰਦੇ ਵੀ ਨੈਕਸਟ ਆਪਣਾ ਪੁਆਇੰਟ ਆ ਜਾਂਦਾ ਹੈਗਾ। ਕਹਿੰਦੇ ਦੋ ਤੇ ਦੋ ਤਿੰਨ ਕਵਿਤਾ ਇਹਨਾਂ ਦੀ ਕਿ ਵਿੱਚ ਕਹਿੰਦੇ ਵੀ ਸਾਡੀ ਨਿਆਂ ਪ੍ਰਣਾਲੀ ਦੇ ਸ਼ਾਸਨ ਵਿੱਚ ਰਿਸ਼ਵਤ, ਲੋਕਾਂ ਦੀ ਲੁੱਟ ਤੇ ਅਨਿਆਂ ਦਾ ਪ੍ਰਗਟਾਵਾ ਕੀਤਾ ਹੈ, ਠੀਕ ਹੈ ਜੀ। ਗੜੇ ਸੜੇ ਫੁੱਲ ਦੇ ਕਵਿਤਾ ਦੇ ਵਿੱਚ ਇਹਨਾਂ ਨੇ ਪੇਂਡੂ ਤੇ ਸ਼ਹਿਰੀ ਜੀਵਨ ਦੀ ਤੁਲਨਾ ਇਹਨਾਂ ਨੇ ਕੀਤੀ ਹੋਈ ਹੈ, ਠੀਕ ਹੈ। ਤੇ ਇੱਥੇ ਆਪਣੀ ਕਲਾਸ ਹੁਣ ਸਮਾਪਤ ਹੁੰਦੀ ਹੈਗੀ। ਇਹਨਾਂ ਦੇ ਬਾਰੇ ਕੱਲ ਦੀ ਕਲਾਸ ਦੇ ਵਿੱਚ ਆਪਾਂ ਸਮਾਪਤ ਕਰ ਲਾਂਗੇ, ਜੋ ਰਚਨਾਵਾਂ ਨੇ, ਕਵਿਤਾਵਾਂ ਨੇ, ਉਹ ਆਪਾਂ ਕੱਲ ਦੀ ਕਲਾਸ ਦੇ ਵਿੱਚ ਕਰਾਂਗੇ, ਠੀਕ ਹੈ ਜੀ। ਤੇ ਇਸ ਕਲਾਸ ਦਾ pdf ਤੁਹਾਨੂੰ ਸਾਡੇ telegram channel ਤੇ ਮਿਲ ਜੇਗਾ, ਤੇ ਜੋ ਨਵੇਂ ਵਿਦਿਆਰਥੀ ਸਾਡੇ ਨਾਲ ਜੁੜੇ ਆ, ਉਹ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ। ਤੇ ਆਪਣੀ ਲਾਈਵ ਕਲਾਸ ਹੁੰਦੀ ਹੈਗੀ ਸੱਤ ਪੀ ਐਮ ਦੇ ਉੱਪਰ, ਠੀਕ ਹੈ। ਤਾਂ ਸਾਰੇ ਨੇ ਜਰੂਰ ਉਹਦੇ ਵਿੱਚ ਜੁੜਿਆ ਕਰੋ, ਠੀਕ ਹੈ ਜੀ। ਧੰਨਵਾਦ ਜੀ।